ਲਵ, ਤੇਰੇ ਲਈ ਮੈਂ ਨਾ ਉਹ ਜਿਹੜਾ ਆਇਲ ਜਿਹੜਾ ਤੂੰ ਕਹਿਣ ਡਿਆ ਨਾ, ਉਹ ਲੱਭ ਕੇ ਲਿਆਉਣਾ। ਚੰਗਾ, ਆ ਜਾ ਸਾਗਰ, ਆ ਚੱਲੀਏ। ਪੁਲਿਸ ਆ ਗਈ, ਪੁਲਿਸ।
ਪੁਲਿਸ ਆਈ, ਪੁਲਿਸ।
ਪੁਲਿਸ ਆ ਗਈ ਓਏ।
ਉਹ ਭੱਜ ਗਿਆ, ਵੇਖਿਆ।
ਕਿਹੜੀ ਤੂੰ ਕਿਹੜੀ ਕਹਿੰਦਾ?
ਇਹਨਾਂ ਨੂੰ ਪਸੰਦ ਹੀ ਨਹੀਂ ਆਉਂਦੀ ਕੋਈ ਬੋਤਲ ਹੀ ਨਹੀਂ ਪਸੰਦ ਆਉਂਦੀ।
ਆ ਵੀ ਸੋਹਣੀ ਆ।
ਨਹੀਂ। ਆ ਥੋੜਾ ਹੋਰ ਤੇਜ਼ ਹੋ ਗਿਆ ਤੇ ਇੱਥੋਂ ਇਹਦੀ ਲਾਈਟ ਵੀ ਜਗਦੀ ਏ ਤੇ ਆਹ ਲਾਈਟ ਘਟ ਵੀ ਜਾਂਦੀ ਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Guru Bhullar ਤੇ ਨਾਲ ਮੇਰੇ ਬੈਠਾ ਵਾ ਲਵ ਭੰਗੂ ਤੇ ਸਾਗਰ ਵੀਰ। ਤੇ ਅਸੀਂ ਚੱਲੇ ਆ ਅੱਜ ਡੀ ਮਾਰਟ ਚੋਂ ਗਰੋਸਰੀ ਕਰਨ। ਸਾਡੇ ਇੱਥੇ ਡੀ ਮਾਰਟ ਖੁੱਲ ਗਿਆ ਵਾ ਜੰਡਿਆਲੇ।
ਜੰਡਿਆਲੇ।
ਤਰਨ ਤਾਰਨ ਤੋਂ ਅਸੀਂ ਚੱਲੇ ਆ ਜੰਡਿਆਲੇ ਤੇ ਅਸੀਂ ਇੱਕ ਵੀਰ ਨੂੰ ਹੋਰ ਬਿਠਾਉਣ ਲੱਗੇ ਆ, ਅਰਸ਼ ਨੂੰ। ਉਹ ਵੀ ਸਾਨੂੰ ਉਡੀਕਣ ਡਿਆ ਵਾ ਤੇ ਉਹਨੂੰ ਬਿਠਾ ਲਈਏ ਤੇ ਚਲੋ ਚੱਲੀਏ ਡੀ ਮਾਰਟ। ਲਓ ਜੀ, ਅਰਸ਼ ਨੂੰ ਅਸੀਂ ਬਿਠਾ ਲਿਆ ਜੇ ਤੇ ਹੁਣ ਅਸੀਂ ਜਾ ਰਹੇ ਹਾਂ ਸਿੱਧਾ ਜੰਡਿਆਲੇ ਵਾਲੇ ਰੋਡ ਤੇ। ਡੀ ਮਾਰਟ ਨੂੰ ਜਾਂਦੇ ਹੁਣ ਸਿੱਧਾ ਹੀ ਜਾ ਕੇ ਗੱਡੀ ਡੀ ਮਾਰਟ ਰੁਕਣੀ ਆ। ਆਹ ਅੱਛਾ, ਇੱਥੋਂ ਸਿੱਧਾ ਹਵੇਲੀ ਤੋਂ ਸਿੱਧੇ ਜਾਣਾ?
ਬਿਲਕੁਲ ਸਿੱਧੇ।
ਹਵੇਲੀ ਤੋਂ, ਤਰਨ ਤਾਰਨ ਤੋਂ ਜਦੋਂ ਅੰਮ੍ਰਿਤਸਰ ਤੋਂ ਸਿੱਧੇ ਜਾਣਾ, ਖੱਬੇ ਹੱਥ ਹਵੇਲੀ ਆ ਜਾਣੀ ਆ, ਪਰ ਹਵੇਲੀ ਤੋਂ ਵੀ ਆਂਦੇ ਆ ਵੀਰ ਹੋਣੀ ਵੀ ਸਿੱਧੇ ਚੱਲ ਜਾਣਾ ਵਾ। ਤੇ ਇੱਥੋਂ ਅਸੀਂ ਸਿੱਧੇ ਜਾ ਰਹੇ ਆ। ਆਹ ਵੇਖੋ, ਹਵੇਲੀ ਆ ਗਈ ਤੇ ਹਵੇਲੀ ਅਸੀਂ ਟੱਪ ਗਏ। ਆਹ ਕੀ ਬਣਦਿਆ ਓਏ? ਆ ਵੀ ਕੁਛ ਬਣਦਿਆ ਜੀ।
ਪੂਲ ਬਣ ਡਿਆ।
ਹੈਂ?
ਸਵਿਮਿੰਗ ਪੂਲ।
ਨਹੀਂ ਫਿਰ ਫਿਰ ਵੀ।
ਛੱਤ ਤੇ। ਹਾਂ, ਛੱਤ ਤੇ ਬਣਾਉਂਦੇ, ਛੱਤ ਤੇ।
ਉਹ ਨਹੀਂ, ਆ ਵੀ ਉਹ ਵੇਖੋ ਖੁੱਲਣ ਡਿਆ ਓਏ ਮਾਰਕੀਟ ਜੀ।
ਆਊਟਲੈਟ ਜੇ ਬਣ ਡਏ।
ਹਾਂ, ਇਹ ਵੀ
ਡਿਵੈਲਪਮੈਂਟ ਬਹੁਤ ਜ਼ਿਆਦਾ।
ਬੜੀ ਡਿਵੈਲਪਮੈਂਟ ਹੋ ਚੁੱਕੀ ਹੈ। ਜਿਹੜੀ ਜੰਡਿਆਲੇ ਦੇ ਵਿੱਚ ਡਿਵੈਲਪਮੈਂਟ ਹੈ ਨਾ, ਉਹ ਬਹੁਤ ਜ਼ਿਆਦਾ ਹੋ ਚੁੱਕੀ। ਉਹ ਆ ਗਿਆ ਡੀ ਮਾਰਟ ਓਏ ਮੁੰਡਿਓ।
ਧਿਆਨ।
ਓਏ ਆ ਤੇ ਐਂ ਤਰ੍ਹਾਂ ਬਾਹਰਲੇ ਮੁਲਕ ਆ ਗਏ ਹੁੰਦੇ ਓਏ।
ਇਦਾਂ ਹੀ ਆ, ਬਾਹਰ ਵਾਲਾ ਹੀ ਹੈਗੇ।
ਬਾਹਰ ਵਾਲਾ ਹਿਸਾਬ ਹੀ ਆ ਗਈ ਉਧਰੇ।
ਇਦਾਂ ਹੀ, ਇਦਾਂ ਹੀ ਸੇਮ ਹੀ।
ਕਿੱਦਾਂ?
ਵੀਰ ਕੀ ਆਂਦਾ, ਗਿਣ ਲਓ।
ਉਹ ਕਿੱਦਾਂ ਵੀਰ?
ਆ ਗਏ ਵੀਰ ਜੀ, ਆ ਗਏ।
ਇੱਥੇ ਲਾ ਦਈਏ? ਠੀਕ ਹੈ ਵੀਰ ਜੀ, ਇੱਥੇ ਲਾ ਦਿੰਦੇ ਆ ਜੀ।
ਮੈਂ
ਆ ਗਏ ਮਿੱਤਰੋ ਆਪਾਂ ਡੀ ਮਾਰਟ ਦੇ ਵਿੱਚ ਤੇ ਇਹ ਤੇ ਇਸ ਤਰ੍ਹਾਂ ਲੱਗਣ ਡਿਆ ਵੀ ਇਸ ਤਰ੍ਹਾਂ ਬਾਹਰਲੇ ਮੁਲਕ ਆ ਗਏ ਹੁੰਦੇ ਆ। ਲਓ ਜੀ, ਆਪਾਂ ਆ ਗਏ ਆ ਡੀ ਮਾਰਟ ਤੇ ਇਹ ਵੇਖ ਸਕਦੇ ਤੁਸੀਂ ਤੇ ਫੀਲਿੰਗ ਪਤਾ ਕਿਹੋ ਜਿਹੀ ਆਉਂਦੀ ਸਾਨੂੰ ਵੀ ਇਸ ਤਰ੍ਹਾਂ ਬਾਹਰਲੇ ਮੁਲਕ 'ਚ ਆ ਗਏ ਹੁੰਦੇ ਆ। ਤੇ ਆਓ ਹੁਣ ਚੱਲੀਏ ਫਿਰ। ਮੁੰਡਿਓ ਆ ਜਾਓ। ਇੱਥੇ ਲਿਖ ਕੇ ਲਾਇਆ ਵਾ ਵੀ ਪਾਰਕਿੰਗ ਦੀ ਖੁਦ ਦੀ ਜ਼ਿੰਮੇਵਾਰੀ ਆ, ਵੀ ਵਾਕਿਆ ਠੀਕ ਗੱਲ ਆ। ਤੇ ਬਾਕੀ ਬਹੁਤ ਵਧੀਆ ਬਣਾਇਆ ਵਾ ਡੀ ਮਾਰਟ, ਪਰ ਇੱਥੋਂ ਤੱਕ ਪਹੁੰਚਿਆ ਨਹੀਂ ਜਾਇਆ ਕਰਨਾ ਕਿਉਂਕਿ ਅਸੀਂ ਦੂਰ ਬੜੀ ਰਹਿੰਦੇ ਆ ਤੇ ਇੱਥੋਂ ਤੱਕ ਤੇ ਮਸਾਂ ਹੀ ਪਹੁੰਚਿਆ ਕਰਨਾ। ਐਂਟਰੀ ਵੀਰ ਜੀ ਤੁਹਾਨੂੰ ਸਾਰਾ ਪਤਾ।
ਆਪਾਂ ਸਮਾਨ ਤੈਨੂੰ ਪਤਾ ਛੋਟਾ ਮੋਟਾ ਫੜੀ ਲਿਮਕਾ।
ਓਏ ਓਂ ਹੀ ਨਾ ਰੱਖੀ ਰੁੱਖੀ ਜਾ ਮੇਰਾ ਵੀਰ ਜੀ ਏਦਾਂ।
ਭਰਾ ਲੈਣਾ ਤੇ ਫੇਰ ਹੀ ਰੱਖਣਾ ਆਂਦਾ ਹੁਣ ਰੱਖੀ ਜਾ।
ਮੈਂ ਕਹਿਣਾ, ਮੈਂ ਓਂ ਹੀ ਨਾ ਰੱਖੀ ਰੁੱਖੀ ਜਾ।
ਇਹਨੂੰ ਯਕੀਨ ਨਹੀਂ ਭਰਾਵਾ।
ਕਿਹੜੇ ਵਾਲੀ ਆ?
ਜਿੰਜਰ ਵਾਲੀ।
ਇਹ ਕੀ ਸਪਰਾਈਟ ਆ? ਇਹ ਕਿਹੜੀ ਆ?
ਸਪਰਾਈਟ ਨਹੀਂ, ਹੋਰ ਕੀ।
ਕੀ ਆ ਇਹ?
ਆਹ ਕਿਹੜੀ ਐਨਰਜੀ ਡਰਿੰਕ ਆ?
ਇਹ ਕੂਲ ਡਰਿੰਕ ਆ। ਰੱਖ ਦੇ ਯਾਰ ਉੱਥੇ।
ਨਹੀਂ ਨਹੀਂ, ਲੈ ਲਾ।
ਸਪਰਾਈਟ ਆ ਉਹ ਹੀ ਪਰਲੀ।
ਲੈਣਾ?
ਆਹ ਕਿਹੜਾ ਆ ਗਿਆ? ਕੋਕੋਨਟ
ਇੱਕ ਇਹ ਚੱਕ, ਕਿਹੜੀ ਗੱਲ।
ਇਹ ਵੀ ਪੀ ਕੇ ਵੇਖਦੇ ਆ।
ਹਾਂ
ਹਾਂ, ਅੱਗੇ ਆ ਜਾਓ ਹੁਣ।
ਇਹਨੇ ਲੈਣਾ ਕੱਖ ਨਹੀਂ ਜੇ।
ਮੈਂ ਵੀ ਖਾਣਾ।
ਓਏ, ਆਹ ਵੇਖ ਲਓ, ਆਹ ਵੇਖ ਲਓ। ਉਹ ਚੁੱਕ ਦੇ, ਉਹਨਾਂ ਦਾ 499 ਰੁਪਏ ਸੁੱਟ ਤੇ ਈ ਇੱਥੇ। ਕੀ? ਅੱਛਾ, ਉਹ 500.50, 50 ਪੈਸੇ।
512 ਰੁਪਏ।
ਉਹ ਇਹ ਕਿਹੜਾ ਸਿਆਲਾਂ ਵਾਲਾ ਮੌਸਮ ਨਹੀਂ ਹੈਗਾ ਭਾਈ, ਗਰਮੀਆਂ ਦਾ ਮੌਸਮ ਹੀ, ਰਹਿਣ ਦੇ। ਰੇਟ ਲਿਖ ਲਿਖ ਕੇ ਲਾਏ ਆ ਵੀਰ ਹੋਣਾਂ ਨੇ। ਕਾਲੇ ਛੋਲੇ ਜਿਸ ਤਰ੍ਹਾਂ 68 ਰੁਪਏ, ਚਿੱਟੇ ਛੋਲੇ 82 ਰੁਪਏ। ਆਹ ਤੁਸੀਂ ਵੇਖ ਸਕਦੇ ਜੇ ਕੁਆਲਿਟੀ। ਆਹ ਕੀ ਹੈ ਸਾਗਰ?
ਇਹ ਕਿਲੋ ਕਿਲੋ ਕਰ ਦੇ।
ਕੀ ਹੈ ਇਹ?
ਇਹ ਪਾਪੜ ਪੂਪੜ ਹੀ ਹੈ, ਫਰਾਈ ਕਰਨ ਲਈ। ਰਾਈਸ ਪਾਪੜ।
ਪਤਾ ਬਹੂ ਕੀ ਹੈ?
ਰਾਈਸ ਪਾਪੜ।
ਕੀ ਹੈ? ਨਹੀਂ ਪਤਾ। ਓਏ, ਨਹੀਂ ਪਤਾ ਇਹਨੂੰ।
ਬਣਾ ਦੇ ਯਾਰ।
ਓਏ, ਆਹ ਕੀ ਹੈਗਾ?
ਲੈਣਾ ਖਾਣ ਨੂੰ ਕੁਛ।
ਕੀ ਖਾਣਾ ਉਹਦਾ?
ਆਹ ਕਦੀ ਖਾਧਾ ਕਦੀ ਜ਼ਿੰਦਗੀ 'ਚ?
ਮੈਂ ਲੈ ਲੈਣਾ, ਉਹ ਚੱਕਰ ਨਹੀਂ ਹੈ।
ਕੋਈ ਚੱਕਰ ਨਹੀਂ।
ਨਹੀਂ, ਲੈਣਾ ਕੀ ਆ, ਉਹ ਕਿ ਆ ਮਿਲਦਾ ਆਪਾਂ ਖਾਣ ਨੂੰ, ਇਹ ਆਪਣੇ ਲਈ।
ਉਹ ਨਹੀਂ, ਆਹ ਨਾ ਲਓ ਯਾਰ।
ਤੂੰ ਗੁਰਪ੍ਰੀਤ ਆਹ ਬੜੇ ਖਾਂਦਾ ਹੁੰਦਾ।
ਨਹੀਂ, ਆਹ ਲੈ ਲਈਏ।
ਓਏ, ਗਰਮੀ ਦਾ ਕਰਕੇ ਰਹਿਣ ਦੋ।
ਨਹੀਂ, ਗਰਮ, ਇਹ ਠੰਡੇ ਹੁੰਦੇ।
ਚੱਲ ਲੈ ਲਓ ਯਾਰ।
ਆਇਲ ਵੇਖਣਾ ਨਹੀਂ।
ਬਾਕੀ ਬਹੁਤ ਵਧੀਆ ਵਾ।
ਹੇਅਰ ਆਇਲ ਹੀ।
ਆਇਲ ਕਿਹੜਾ ਵੇਖਣਾ?
ਹੇਅਰ ਆਇਲ ਹੀ।
ਪੀਨਟ ਲੈ ਲਈਏ ਯਾਰ, ਪੀਨਟ।
ਹਾਂਜੀ, ਹਾਂਜੀ, ਕੀ ਹਾਲ ਜੀ? ਲਵ, ਤੇਰੇ ਲਈ ਮੈਂ ਨਾ ਉਹ ਜਿਹੜਾ ਆਇਲ ਜਿਹੜਾ ਤੂੰ ਕਹਿਣ ਡਿਆ ਨਾ, ਉਹ ਲੱਭ ਕੇ ਲਿਆਉਣਾ। ਚੰਗਾ, ਆ ਜਾ ਸਾਗਰ, ਆ ਚੱਲੀਏ।
ਮੈਂ ਉਹਨੇ ਇੱਧਰ
ਇੱਥੋਂ ਲੱਭਣਾ ਈ। ਆਹ ਲੱਗਾ ਈ। ਉਹਨੂੰ ਕਹਿ ਆ ਈ। ਪਰ ਇਹ ਪੈਕਿੰਗ ਵੱਡੀ ਆ।
ਇਹ ਬਾਈ 1 ਗੈਟ 1 ਫ੍ਰੀ ਹੈ ਜਾਨ।
ਕੀ ਪਤਾ ਅਗਲਾ ਲਵੇ ਕਿ ਨਾ।
ਇੱਕ ਇੱਕ ਲੈ ਲਾਂਗੇ।
ਉਹਨੂੰ ਕਹਿ ਪਰ ਲੱਭ ਗਿਆ ਈ, ਹੈਗਾ ਈ। ਬਾਕੀ ਆ ਸ਼ੈਂਪੂ ਸ਼ੈਂਪੂ ਇੱਧਰ ਪਏ ਆ ਤੇ ਤੁਸੀਂ ਵੇਖ ਸਕਦੇ ਜੀ ਕਿ ਬਹੁਤ ਤਕੜੀ ਮਾਰਕੀਟ ਆ। ਤੇ ਆਪਾਂ ਚਲੋ ਪੇਂਡੂ ਪੇਂਡੂ ਬੰਦੇ ਆ, ਨਹੀਂ ਇੰਨਾ ਆਏ ਗਏ। ਤੇ ਉਹ ਵੀਰ ਬਹੁਤ ਜੈਨੂਅਨ ਹੈ, ਉਹ ਘੁੰਮਦਾ ਰਹਿੰਦਾ।
ਹਾਂ।
ਲੈ ਲਈਏ, ਦੋ ਲੈ ਲਈਏ।
ਦੋ ਦੋ ਲੈ ਲਾ, ਇੱਕ ਇੱਕ ਕਰ ਲਾਂਗੇ।
ਅੱਛਾ।
ਚੱਲ ਆਹੋ, ਇਦਾਂ ਕਰ ਲਾਂਗੇ।
ਠੀਕ ਠੀਕ।
ਰੱਖ ਲਓ ਫਿਰ।
ਕਿੱਥੇ ਫ੍ਰੀ?
ਟੋਕਰੀ 'ਚ ਰੱਖ ਲਓ।
ਦੇਖਣਾ ਇੱਕ।
ਆਵੇ ਆਵੇ ਲਿਖਿਆ ਬਾਈ 1 ਗੈਟ 1 ਫ੍ਰੀ ਤੇ ਇੱਕ ਹੈਗਾ ਈ 375 ਰੁਪਈਆਂ ਦਾ।
ਤੇ ਬਸ ਠੀਕ ਆ, ਲੈ ਆਪਾਂ ਦੋ।
ਤੇ 375 ਨੂੰ ਹਾਫ ਹਾਫ ਕਰ ਲਿਓ ਤੇ ਤੁਸੀਂ ਇੱਕ ਇੱਕ ਵੰਡ ਲਿਓ।
ਆ ਫਿਰ ਉੱਧਰ ਲੈ ਜਾਈਏ ਕੋਈ।
ਚਲੋ ਚੱਲ ਪਰੇ ਹੋ। ਇੱਥੇ ਸਰਫਾਂ ਦਾ ਵੀ ਨਾ ਬਹੁਤ ਫਰਕ ਹੈ, ਜਿਸ ਤਰ੍ਹਾਂ ਲਾ ਲਓ ਵੀ
ਡਿਸਕਾਊਂਟ ਹਰੇਕ ਚੀਜ਼।
ਆ ਗਈ ਆ। ਡਿਸਕਾਊਂਟ ਹੈ ਕਿ 10 ਰੁਪਈਆਂ ਦੀ ਆ?
ਨਾ ਨਾ, ਦੋ
ਬਾਕੀ ਆਵੇ ਹਨਾ, ਸਰਫ ਸੁਰਫ ਬਹੁਤ ਵਧੀਆ।
ਇਹ ਹਰੇਕ ਚੀਜ਼ ਮਿਲ ਵੀ ਜਾਂਦੀ ਤੇ ਮਤਲਬ ਵੀ ਜਿਹੜੀ ਵੀ ਮਿਲੀ, ਕੋਈ ਵੀ ਚਾਹੀਦਾ ਹੋਵੇ।
ਹਰੇਕ ਚੀਜ਼ ਅਵੇਲੇਬਲ ਆ। ਮੁੰਡੇ ਪੂਰੀ ਵਧੀਆ ਸ਼ਾਪਿੰਗ ਕਰਨ ਡਏ ਪਹਿਲੀ ਵਾਰੀ ਆ ਜ਼ਿੰਦਗੀ 'ਚ।
ਇੱਧਰ ਕੱਪੜੇ ਕੁਪੜੇ ਵੀ ਹੈਗੇ ਬੰਦਿਆਂ ਦੇ, ਪੈਂਟਾਂ ਪੁੰਟਾਂ, ਆਹ ਸ਼ਰਟਾਂ ਸ਼ੂਟਾਂ ਵੀ ਹੈਗੀਆਂ ਨੇ।
ਕੱਪੜੇ ਰੈਕ ਵੀ ਪੂਰੇ ਲੱਗੇ।
ਟੀ ਸ਼ਰਟਾਂ ਵੀ ਹੈਗੀਆਂ ਵੇਖੋ।
ਬਹੁਤ ਵਧੀਆ ਨਾ। ਆਹ ਸਾਰੀ ਕਾਸਟ ਇਹਦੀ ਹੈਗੀ ਆ।
ਕਿੰਨੇ ਦੀ?
150 ਕੁ ਦੀ ਲਾਣਾ।
150 ਰੁਪਏ ਦੀ ਨਹੀਂ ਆ।
ਭਰਾਵਾ, ਉਹ ਪ੍ਰਾਈਸ ਲਿਖਿਆ।
ਮਹਿੰਗੀ ਆ।
150 ਰੁਪਏ ਪ੍ਰਾਈਸ ਲਿਖਿਆ ਉੱਤੇ।
ਹੁਣੀ ਕਿ 150 ਦੀਆਂ ਦੋ ਇੱਕ
ਆਹੋ, ਇਹ ਤੇ ਗੱਲ ਹੈਗੀ ਓਏ ਇਧਰ।
ਅਰਸ਼, 150 ਦੀਆਂ ਦੋ ਇੱਕ।
199।
ਇਹ ਚੀਜ਼ਾਂ ਮੇਰੇ ਲਈ,
ਆਵੇ 299 ਲਿਖਿਆ ਉਧਰੇ।
199।
ਇਹ ਚੀਜ਼ਾਂ ਮੇਰੇ
ਕਿੱਥੇ ਆ?
ਉਹ ਵੇ
ਲਈ ਨਹੀਂ ਬਣੀਆਂ।
ਆਵੇ 299।
199, 299, ਕੱਲਾ 99।
99 99।
ਚੱਲ ਚੱਲ।
ਆਵੇ ਆ ਚਾਦਰਾਂ, ਪਰਦੇ।
ਇਹ ਤੇ ਘਰ ਲਈ ਆ।
ਆਹੋ, ਆਵੇ ਇਧਰ ਪਰਦੇ ਪੁਰਦੇ। ਆਹ ਪਤਾ ਨਹੀਂ ਕੀ ਆ, ਮਹਿੰਗਾ ਕੰਮ ਇੱਧਰ ਜੀ।
ਇਹੋ ਖਾਂਦਾ ਮੈਂ
ਇਹੋ ਕਰਨਾ ਉਹਨਾਂ ਨੂੰ।
ਅਰਸ਼ ਇਹੋ ਖਾਂਦਾ ਮੂਲ।
ਇਹ ਨਾ ਕਿੱਦਾਂ ਬਾਹਰ ਨਹੀਂ ਆਉਂਦੀ ਆ।
ਅਮੂਲ ਵਾਲੇ ਖਾਂਦੇ ਤੁਸੀਂ।
ਪੁਲਿਸ ਆ ਗਈ,
ਪੁਲਿਸ ਆ ਗਈ, ਪੁਲਿਸ।
ਪੁਲਿਸ ਆਈ, ਪੁਲਿਸ।
ਪੁਲਿਸ ਆ ਗਈ ਓਏ।
ਉਹ ਭੱਜ ਗਿਆ ਵੇਖਿਆ।
ਚੋਰ ਭੱਜ ਗਿਆ। ਲੈ, ਉਹਨੂੰ ਬੈਟ ਬਾਲ ਦਾ ਸ਼ੌਂਕ ਈ।
ਬਸ।
ਵੇਖੀ ਕਿਤੇ।
ਵੱਡਾ ਨਹੀਂ ਗਾ ਵੱਡਾ।
ਇਹਦੇ ਲਈ ਸਪੂਨ ਨਹੀਂ ਹੁੰਦਾ? ਸਪੂਨ ਇਹਦੇ ਲਈ ਕਿੱਥੇ ਹੋਊ?
ਖੇਡ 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 ਖੇਡ।
ਸਪੂਨ ਕਿੱਥੇ ਹੋਊ ਇਹਦੇ ਲਈ?
ਉਹ ਖੋਲ ਖੂਲ ਨਾ ਨਹੀਂ, ਬਾਅਦ ਚ ਖੋਲਾਂਗੇ, ਬਾਅਦ ਚ ਖੋਲਾਂਗੇ।
ਉਹ ਲੈਣਾ ਵਾ, ਖੋਲਣਾ ਤੇ ਸਪੂਨ ਨਹੀਂ ਲੈਣਾ। ਸਪੂਨ ਕਿੱਥੇ ਹੋਊਗਾ?
ਉੱਥੇ ਹੋਣਾ ਵਾ ਕਿਤੇ ਲਾਗੇ ਛਾਗੇ ਪਿਆ, ਵੇਖ ਹੁੰਨੇ ਆ। ਤਵੇ ਤੁਵੇ ਵੀ ਹੈਗੇ ਰੋਟੀ ਰੂਟੀ ਲਾਉਣ ਨੂੰ। ਆਹ ਕਾਹਦੇ ਲਈ ਹੋਊਗੀ? ਆਹ ਕਾਹਦੇ ਲਈ ਹੋਊਗੀ ਕੌਲੀ ਜੀ? ਇਹਦਾ ਤਾਂ ਕੋਈ ਮਤਲਬ ਨਹੀਂ ਬਣਦਾ। 99 ਰੁਪਈਆਂ ਦੀ। ਸਟੀਲ ਦੀ ਬੋਤਲ ਬੋਤਲ ਕਿਸੇ ਨੇ।
ਬਾਟਲਾਂ ਲੈਂਦੇ ਨੇ।
ਪਰ ਹੌਲੀਆਂ ਹੀ ਆ ਯਾਰ, ਇਹ ਬਹੁਤ ਹੌਲੀਆਂ ਹੀ ਆ। ਆਵੇ ਕਿੰਨੇ ਦੀ? 199 ਰੁਪਈਆਂ ਦੀ। ਕਿੰਨੇ ਦੀ ਹੈ? 449 ਰੁਪਈਆਂ ਦੀ ਆਹ ਬੋਤਲ।
ਬਹੁਤ ਵਧੀਆ, ਬਾਹਰ ਮਹਿੰਗੀ ਆ।
ਬਾਹਰ ਮਹਿੰਗੀ ਆ, ਪਰ ਪਤਾ ਨਹੀਂ ਹੁਣ ਕੁਆਲਿਟੀ ਇਹਦੀ ਕਿਹੋ ਜਿਹੀ ਹੋਵੇ।
ਆ ਵੀ ਉਹ ਵੀ ਜਿਮ ਲਓ।
ਆ ਵੀ ਬੋਤਲਾਂ ਹੈਗੀਆਂ ਜਿੰਮ ਜੁਮ ਲਾਉਣ ਨੂੰ ਇਧਰ,
ਆ ਨਾ।
ਪਰ ਮੈਂ ਤਾਂ ਜਿੰਮ ਲਾਉਂਦਾ ਨਹੀਂ।
ਜਿਮ ਲਈ ਨਹੀਂ ਜਾਣ, ਟਰੈਵਲਿੰਗ।
ਹਾਂ, ਟਰੈਵਲਿੰਗ ਲਈ ਆ। ਓਏ ਆ ਹੀ ਚਾਚਾ, ਐ ਕਰਕੇ ਤੁਰੇ ਜਾਓ ਫੜ ਕੇ।
ਇਹ ਵੀ ਸਿੱਪਰ ਹੀ ਆ ਵੱਡਾ, ਥੋੜੀ ਵੱਡੀ ਕੁਆਲਿਟੀ ਦਾ।
ਆਹੋ ਓਏ, ਇਹ ਇਸ ਤਰ੍ਹਾਂ ਪਾਉਣ ਨੂੰ ਹੀ ਐ ਕਰਕੇ ਚੈਨ ਜੀ।
ਨਹੀਂ, ਆ ਵੀ ਸਹੀ ਵੈਸੇ, ਛੋਟਾ
ਹਾਂ,
ਆਹੋ, ਇਹ ਵਧੀਆ ਵਾ।
ਲੈਣਾ।
ਨਹੀਂ ਨਹੀਂ,
ਇਸ ਤਰ੍ਹਾਂ ਖੁੱਲ੍ਹਾ ਹੈ।
ਅਗਲ ਹੈਗੀ ਉਹ, ਇਹਨੂੰ ਨੱਪ। ਆਹੋ ਨੱਪ, ਨੱਪ ਇਹਨੂੰ,
ਬਾਕੀ ਸਮਾਨ ਫੜ ਲਾ ਆਪਣਾ ਸਾਗਰ।
ਨੱਪਿਆ ਹੀ ਆ।
ਨੱਪ ਜ਼ੋਰ ਦੀ। ਜਾ ਭਰਾਵਾ, ਆਵੇ ਏਦਾਂ ਖੁੱਲਦਾ ਹੀ।
ਕਿੱਦਾਂ?
ਤੂੰ ਸੁੱਟੀ ਜਾਂਦਾ ਸਮਾਨ ਉਹਨਾਂ ਦਾ।
ਹਾਂ, ਕਿੱਦਾਂ?
ਇਧਰ ਆਵੇ
ਉਹ ਵੇਖੋ, ਫੇਰ ਵਿਹਲੇ ਟਾਈਮ ਆਵਾਂਗੇ, ਹੁਣ ਚੱਲੀਏ, ਲੇਟ ਬਹੁਤ।
ਆ ਵੀ ਫੜ
ਆ ਫੜ, ਉੱਥੇ ਰੱਖ ਦੇ।
ਇੱਥੇ ਜਾਣਾ।
Thank you.
ਕਿਹੜੀ ਤੂੰ ਕਿਹੜੀ ਕਹਿੰਦਾ ਸਾਗਰ?
ਇਹਨਾਂ ਨੂੰ ਪਸੰਦ ਹੀ ਨਹੀਂ ਆਉਂਦੀ ਕੋਈ ਬੋਤਲ ਹੀ ਨਹੀਂ ਪਸੰਦ ਆਉਂਦੀ।
ਮੇਰੇ ਹਿਸਾਬ ਨਾਲ ਯਾਰ ਤੇ ਜਾਂ ਆ ਨਹੀਂ, ਆ ਲੈ।
ਆ ਵੀ ਸੋਹਣੀ ਆ। ਇਹ ਤੇ ਬਹੁਤ।
ਮਿੱਤਰੋ, ਆ ਮੈਨੂੰ ਪੱਖਾ ਲੱਭਾ ਬੜਾ ਵਧੀਆ, ਪਰ ਹੁਣ ਇਹ ਪਤਾ ਨਹੀਂ ਕਿੰਨੇ ਦਾ ਹੋਵੇ ਕਿੰਨੇ ਦਾ ਨਹੀਂ। ਇਧਰ ਰੱਖੋ, ਇੱਕ ਰਾਂ ਨੱਪਤਾ, ਥੋੜਾ ਤੇਜ਼ ਹੋ ਗਿਆ ਆ, ਹੁਣ ਥੋੜਾ ਜਿਹਾ ਹੋਰ ਤੇਜ਼ ਹੋ ਗਿਆ ਆ, ਥੋੜਾ ਜਿਹਾ ਹੋਰ ਤੇਜ਼ ਹੋ ਗਿਆ। ਤੇ ਇੱਥੋਂ ਇਹਦੀ ਲਾਈਟ ਵੀ ਜਗਦੀ ਜੇ ਤੇ ਆਹ ਲਾਈਟ ਘੱਟ ਵੀ ਜਾਂਦੀ ਜੇ। ਸਾਗਰਾ ਵਧੀਆ ਨਹੀਂ ਆ?
ਇਧਰ ਵੇਖ ਹੈਂ।
ਹਾਂ ਸੋਹਣਾ। ਕਿੰਨੇ ਦਾ ਜਾਣ?
ਆ ਲਈਏ ਓਏ, ਇਧਰ 7 ਰੁਪਈਏ ਆਫ ਜੇ। ਆ ਲਈਏ ਜਿਮ ਜੈਮ।
ਲੈ ਲਾ।
1 2।
ਖਾਣਾ ਨਹੀਂ।
ਨਹੀਂ ਨਹੀਂ, ਮੈਂ ਬੜੇ ਚਿਰ ਪਹਿਲਾਂ ਖਾਧੇ ਸੀ ਕਿਸੇ ਦੇ ਘਰੇ ਮੰਗਵੇਂ। ਅੱਜ ਮੈਂ ਆਪਦੇ ਖਰੀਦ ਕੇ ਲੈ ਕੇ ਚੱਲਿਆ ਡੀ ਮਾਰਟ ਦੇ ਵਿੱਚੋਂ। ਵੇਖੋ ਓਏ, ਵੀਰ ਨੇ ਰੱਖ ਲਏ ਲੇਸ।
ਮੈਂ ਨਹੀਂ ਖਾਣਾ, ਵੇਖ ਲੈ ਖਾਣਾ।
ਖਾਣਾ ਕੀ ਆ ਉਹਦਾ?
ਲੈ ਲਾ ਤੂੰ ਲੈਣਾ ਤਾਂ ਖਾ ਲਾ।
ਹਾਂ, ਰਹਿਣ ਦੇ ਹਰੇ ਜੇ, ਹੋਰ ਕੋਈ ਰੱਖ ਓਏ।
ਇਹ ਰਹਿਣ।
ਕਿਹੜਾ ਆ ਥੱਲੇ ਲੱਗੇ ਫਿਰ ਵੀ ਉਹ ਲੇਸ ਵੀ
ਫੜ ਲੈ ਜੀ, ਲਾਓ ਫਿਰ।
ਲੈ ਲਾ। ਕਿਹੜਾ ਖਾਣਾ ਦੱਸ?
ਬਲੂ ਲੈਣੀ?
ਮੈਂ ਦਿੱਤਾ।
ਚੱਲ।
ਦੋ ਰੱਖ ਦੇ, ਦੋ।
ਥੋੜੇ ਲਈ।
ਨਹੀਂ, ਇੱਕ ਹੋਰ ਲੈ ਕੇ ਵੱਖਰਾ ਉੱਥੋਂ।
ਨਹੀਂ ਨਹੀਂ, ਖਾ ਲਾਂਗੇ ਯਾਰ।
ਬਲੂ ਉਹ ਵੇਖ, ਬਲੂ ਲੈ ਲੈ, ਉਹ ਲੈ।
ਆ ਲਈਏ ਆ।
ਬਲੂ ਨਾ ਲਈਏ ਯਾਰ ਓਏ, ਆ ਲਈਏ, ਆ ਲਈਏ 18, ਆ ਲਈਏ 18 ਰੁਪਈਆਂ ਦਾ, ਖਾ ਕੇ ਵੇਖਾਂਗੇ।
ਖਾਣੀ ਹੈ। ਲਓ।
ਕਿਹੜਾ?
ਫੜੀ ਆ।
ਕੀ ਆ ਲਈਏ?
ਡੋਰੀਟੋ ਛੋਟੇ ਪੈਕਟ ਲੈ।
ਉਹ ਕੋਈ ਨਹੀਂ ਆ, ਫੜੋ ਯਾਰ, ਖਾਓ।
ਨਹੀਂ, ਆਪਾਂ ਉਹਨੇ ਕੋ ਖਾਧੇ
ਉਹ ਕੋਈ ਗੱਲ ਨਹੀਂ ਆ ਯਾਰ, ਫੜੋ ਯਾਰ।
ਗੁਰਵੀਰ ਦਵਾਉਣ ਡਿਆ ਯਾਰ।
ਉਹ ਫੜੋ ਯਾਰ, ਖਾਓ ਯਾਰ, ਕੋਈ ਚੱਕਰ ਨਹੀਂ, ਟੈਨਸ਼ਨ ਨਹੀਂ ਲੈਣੀ, ਪੈਸੇ ਤੇ ਤੁਸੀਂ ਦੇਣੇ ਆ। ਲੈ ਲਿਆ? ਕੀ ਲਿਆ ਤੁਸੀਂ? ਆ ਲਿਆ ਬੋਤਲਾਂ।
ਹਾਂਜੀ।
ਵੈਰੀ ਗੁੱਡ, ਸ਼ਾਬਾਸ਼। ਚਲੋ ਬਾਹਰ।
ਚੱਲਦੇ ਆ।
ਮੈਂ ਵੀਰ ਨੇ ਮੁੰਡੇ ਗੁੱਸੇ ਨਾਲ ਤੇ ਕਰਤਾ ਜਾਂ ਕੰਮ।
ਨਹੀਂ ਨਹੀਂ, ਕੋਈ ਗੱਲ ਨਹੀਂ ਆ।
ਯਾਰ ਜੀ ਲੈਣਾ ਤਾਂ।
ਆ ਬਾਈ 1 ਗੈਟ 1।
ਇੱਧਰ ਸਾਰੀਆਂ ਆਈਟਮਾਂ ਇੱਧਰ ਕੋ ਹੋ ਗਈਆਂ ਹੈ। ਆ ਆ ਗਏ ਆਪਣੇ ਬਿਸਕੁਟ, ਆ ਬਿਸਕੁਟ ਆ ਗਏ ਜੀ, ਆ ਲੇਸ ਆ ਗਏ ਜੀ।
ਸਾਰੇ ਇੱਕ ਨਾ ਇੱਕ ਫ੍ਰੀ।
ਨਹੀਂ ਨਹੀਂ, ਸਾਰੇ ਨਹੀਂ ਆ।
ਅੱਛਾ, ਮੈਂ ਕਿਹਾ ਪੁੱਛ ਲੈ ਵੀਰ ਨੂੰ।
ਸਾਰੇ ਨਹੀਂ, ਇੱਕ ਨਾ ਇੱਕ ਫਰੀ। ਵੀਰ ਨੇ ਮੁੱਕੀ ਮਾਰਨੀ, ਹੱਥ ਵੇਲਾ ਕਿੱਡਾ ਵੀਰ ਦਾ।
1175 ਹੋ ਗਏ ਭਾਜੀ। 1232।
ਆਪਾਂ ਸੌਦਾ ਪੱਤਾ ਲਿਆ ਵਾ ਖਰੀਦ ਤੇ ਡੀ ਮਾਰਟ ਦੇ ਵਿੱਚੋਂ, ਤੇ ਹੁਣ ਆਪਾਂ ਕਿੱਥੇ ਚੱਲੇ?
ਆਪਾਂ ਵੀਰ ਹੁਣ ਆਪਾਂ ਜਾਣਾ ਵਾ ਸਿਟੀ ਤਰਨ ਤਾਰਨ।
ਤਰਨ ਤਾਰਨ ਚੱਲੇ ਵਾਪਸ।
ਉੱਥੇ ਜਾ ਕੇ ਕੁਛ ਖਾਵਾਂ ਪੀਵਾਂਗੇ।
ਚੰਗਾ ਵੀਰ ਜੀ, ਬਾਈ।
ਕੀ ਗੱਲ?
ਤੁਸੀਂ ਤੇ ਆ ਤੁਹਾਡੇ ਨਾਲ ਹੀ ਆ।
ਹਾਂ।
ਹਾਂਜੀ ਹਾਂਜੀ।
ਇਕੱਠੇ ਰੱਖ ਸਕਦੇ ਇੱਕੋ ਟਰਾਲੀ 'ਚ।
ਹਾਂਜੀ ਹਾਂਜੀ ਹਾਂਜੀ।
ਚਲੋ ਰਾਤ ਨੂੰ।
ਇਹ ਅੱਡ ਬਾਹਰ ਵਾਲੇ
ਨਹੀਂ, ਕੋਈ ਨਹੀਂ, ਵੱਖਰਾ ਰਹਿਣ ਦਾ ਮੁੰਡੇ ਕੀ ਮਾਮਲਾ ਕਰਦਾ ਹੈ।
ਉਹ ਨਹੀਂ, ਇੱਕੋ ਟਰਾਲੀ 'ਚ ਰੱਖ ਲਓ, ਕੋਈ ਨਹੀਂ।
ਨਹੀਂ। ਨਹੀਂ, ਟਰਾਲੀ ਪਤਾ ਉਹ ਬਾਹਰ ਨਹੀਂ ਜਾਂਦੀ ਆ।
ਕਿਰਾਇਆ ਬੜਾ ਹੁੰਦਾ ਹੈ।
ਆਹੋ,
ਤੇਰੀ ਕਰ ਦੋ ਉਹਦੇ ਚ।
ਉਹ
ਬਾਕੀ ਨਹੀਂ ਲੈ
ਇਹ ਗੁੱਸਾ ਕਰ ਜਾਂਦਾ
ਬਾਸਕਟ ਜਿਹੜੀ ਆ, ਉਹ ਦੱਸਣ ਦਾ ਵੀ ਬਾਸਕਟ ਬਾਹਰ ਨਹੀਂ ਆਣੀ, ਟਰਾਲੀ ਬਾਹਰ ਜਾਣੀ ਆ।
ਇਹ ਵੀਰ ਜੀ ਗੁੱਸਾ ਕਰ ਜਾਂਦਾ ਵਾ।
ਇਹ ਬਾਹਰਲਾ ਮੁਲਕ ਆ ਭਾਜੀ।
ਇਹ ਗੁੱਸਾ ਕਰ ਜਾਂਦਾ ਨਾ ਵੀਰ।
ਇਹ ਆ ਵੇਲਾ ਕੈਨੇਡਾ ਵਾ।
ਆਂਦੇ ਜਦੋਂ ਕੋਈ ਸ਼ੁਭ ਕੰਮ ਕੀਤਾ, ਮਿੱਠਾ ਨਾਲ ਹੀ ਖੋਲ ਲਓ।
ਲਿਆਓ ਲਿਆਓ ਲਿਆਓ, ਹੁਣ ਤੇ ਬਿੱਲ ਚੈੱਕ ਹੋ ਗਿਆ।
ਯੂਟਿਊਬ ਤੇ ਬੋਲਦੇ ਹੋ?
ਹਾਂਜੀ ਵੀਰ ਬਣਾਉਂਦਾ।
ਲਿਆ ਬਾਊ।
ਠੀਕ ਠੀਕ ਠੀਕ।
ਹਾਂਜੀ।
YouTube ਤੇ ਪਾ ਦੇਣੀ ਮੁੜ ਕੇ ਵੀਡੀਓ। ਹਾਂਜੀ।
ਅੱਲਾ ਕੇ ਨਾਮ।
ਸ਼ਾਪਿੰਗ ਕਰ ਕਰਦੇ ਵੀਡੀਓ ਬਣਾਈ ਕਰ।
ਹਾਂਜੀ। ਫੜੋ ਫੜੋ, ਸਾਨੂੰ ਉੱਚਾ ਹੀ ਆ, ਫੜੋ ਫੜੋ।
ਚਲੋ ਕੋਈ ਨਾ, ਯੂਟਿਊਬ ਤੇ ਵੇਖਾਂ, ਕੋਈ ਗੱਲ ਨਹੀਂ, ਖਾਓ।
ਠੀਕ ਹੈ ਮੈਡਮ, ਧੰਨਵਾਦ ਜੀ।
ਮੈਂ ਤੇ ਵਲੋਗ ਵੀ ਬਣਾ ਰਿਹਾ।
ਹਾਂ, ਕੋਈ ਨਹੀਂ ਕੋਈ ਨਹੀਂ, ਖਾਓ।
ਚਲੋ ਕੋਈ ਨਹੀਂ।
ਅਸੀਂ ਕਿਹਨੂੰ ਲੈ ਕੇ ਆਏ, ਮੈਂ ਕਿਹਾ ਦੀਦੀ ਖਾ ਲੈਣ।
ਲਓ ਜੀ, ਮੁੰਡਿਆਂ ਨੇ ਕਰ ਲਈ ਸ਼ਾਪਿੰਗ। ਵਧੀਆ ਯਾਰ।
ਹੁਣ ਮੈਂ ਫਿਰ ਯਾਰ ਮੈਂ।
ਇਧਰ ਵੇਖ ਲਓ, ਅਸੀਂ ਚਾਨਣੇ ਗਏ ਹਾਂ ਤੇ ਹਨੇਰਾ ਹੋ ਗਿਆ। ਤੇ ਸ਼ਾਪਿੰਗ ਸ਼ੂਪਿੰਗ ਲਈ ਆ ਕਰ।
ਆ ਵੀਰ ਚਾਕਲੇਟ ਖਵਾਏ ਨਾ ਆਪਾਂ ਨੂੰ।
ਤੇ ਜਿਹੜੀ ਬਾਸਕਟ ਸੀ ਨਾ ਛੋਟੀ, ਉਹ ਆਂਦੇ ਉਹ ਨਹੀਂ ਜਾਂਦੀ ਬਾਹਰ। ਬਾਕੀ ਚਲੋ ਇਧਰ ਤੁਸੀਂ ਵਿਊ ਵੇਖ ਸਕਦੇ ਜੇ ਵੀ ਬਾਹਰਲੇ ਮੁਲਕ ਵਾਲਾ ਹਿਸਾਬ ਹੀ ਹੋਇਆ ਪਿਆ ਵਾ। ਮੁੰਡੇ ਆਏ ਪੂਰੇ ਖੁਸ਼ ਆ, ਇਹਨਾਂ ਨੇ ਸ਼ਾਪਿੰਗ ਕਰ ਲਈ। ਮੁੰਡਿਓ, ਕਿੱਦਾਂ ਲੱਗਾ ਹਰ ਪਹਿਲੀ ਵਾਰੀ ਜ਼ਿੰਦਗੀ 'ਚ ਕਿਤੇ ਤਕੜੇ ਮਾਲ 'ਚ ਸ਼ਾਪਿੰਗ?
ਬਹੁਤ ਵਧੀਆ।
ਵੀਰ ਬਹੁਤ ਵਾਰੀ ਜਾਂਦਾ, ਮੈਂ ਬਾਹਰੋਂ ਹੀ ਸ਼ਾਪਿੰਗ ਕਰਦਾ ਜਦੋਂ ਕਿਤੋਂ ਕਰਦਾ।
ਚੱਲ।
ਕਿੱਥੋਂ ਕਿੱਥੋਂ ਸ਼ਾਪਿੰਗ ਕਰਦੇ ਤੁਸੀਂ?
ਬਹੁਤ ਵਧੀਆ। ਨਹੀਂ ਸਮਾਨ
ਬੈਸਟ ਪ੍ਰਾਈਸ ਮੈਟਰੋ।
ਅੱਛਾ, ਬੈਸਟ ਪ੍ਰਾਈਸ ਮੈਟਰੋ।
ਪਰ ਫਸਟ ਟਾਈਮ ਆਇਆ ਮੈਂ ਇੱਥੇ।
ਫਸਟ ਡੀ ਮਾਰਟ 'ਚ ਪਹਿਲੀ ਵਾਰੀ ਆਇਆ ਨਾ।
ਹੂੰ ਹੂੰ
ਤੇ ਯਾਰ ਫਿਰ ਕਿਹੜੀ ਗੱਲ ਹੈ ਜੇ ਪਹਿਲੀ ਵਾਰੀ ਆਏ ਆ। ਇਹ ਵੀ ਉਸ ਤਰ੍ਹਾਂ ਦਾ ਹੀ ਆ ਬਾਜ਼ਾਰ ਜਿਹਾ, ਇਹ ਟੈਨਸ਼ਨ ਲਈ ਦੀ ਹੁੰਦੀ ਇੰਨੀ।
ਅੱਛਾ,
ਪਾਗਲ
ਅਸੀਂ ਡੀ ਮਾਰਟ ਦੀ ਮਸ਼ਹੂਰੀ ਨਹੀਂ ਕਰਨ ਦੇ, ਮਤਲਬ ਵੈਸੇ ਇਹ ਗੱਲ ਦੱਸਣ ਆ ਵੀ ਮਿਲ ਵਰਤ ਕੇ ਰਹਿਣਾ ਚਾਹੀਦਾ ਵਾ, ਲੜਾਈ ਝਗੜਾ ਨਹੀਂ ਕਰਨਾ ਚਾਹੀਦਾ, ਹੱਸਣਾ ਖੇਡਣਾ ਚਾਹੀਦਾ ਵਾ।
ਵਧੀਆ ਸੀ ਚੀਜ਼, ਰੇਟ ਵੀ ਸਹੀ।
ਹਾਈਵੇ ਦੇ ਬਿਲਕੁਲ ਉੱਪਰ।
ਤੇ ਹਾਈਵੇ ਤੇ ਆ ਇਹ, ਜਦੋਂ ਅੰਮ੍ਰਿਤਸਰ ਤੋਂ ਜਦੋਂ ਜਾਈਦਾ ਨਾ ਇਹ ਜਲੰਧਰ ਵਾਲੇ ਰੋਡ ਤੇ, ਨਾਲ ਹੀ ਹਵੇਲੀ ਟੱਪ ਕੇ ਅਗਲੇ ਪਾਸੇ ਡੀ ਮਾਰਟ ਆ ਜਾਂਦਾ ਵਾ। ਤੇ ਸਾਨੂੰ ਪਰ ਪੈ ਜਾਂਦਾ ਵਾ ਇਹ ਦੂਰ, ਤਾਂ ਕਰਕੇ ਸਾਡਾ ਥੋੜਾ ਜਿਹਾ ਔਖਾ ਵਾ, ਦੂਰ ਪੈ ਜਾਂਦਾ ਵਾ। ਲਓ ਜੀ, ਡੀ ਮਾਰਟ ਦੇ ਵਿੱਚ ਅਸੀਂ ਸ਼ਾਪਿੰਗ ਕਰਕੇ ਅਸੀਂ ਹੋ ਗਏ ਆ ਵਿਹਲੇ ਤੇ ਅਜੇ ਅਸੀਂ ਡੀ ਮਾਰਟ 'ਚ ਹੀ ਆ। ਤੇ ਇਹੀ ਆਪਣਾ ਅੱਜ ਦਾ ਵਲੌਗ। ਤੇ ਵੀਰਾਂ ਭਰਾਵਾਂ ਨੇ ਸ਼ਾਪਿੰਗ ਕਰ ਲਈ ਆ ਤੇ ਹੁਣ ਅਸੀਂ ਚੱਲੇ ਆ ਸਿੱਧਾ ਹੀ ਘਰ ਨੂੰ ਤਰਨ ਤਾਰਨ। ਤੇ ਚੰਗਾ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ, ਮਿਲਦੇ ਆ ਅਗਲੇ ਵਲੌਗ 'ਚ, ਬਾਏ ਬਾਏ।